ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਡੀ YouTube channel ਅਤੇ Facebook page ਦੇ ਸਾਥ ਹੀ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਵਾਲਾ ਵਾਲੀ ਪੱਗ, ਜਿਹੜੀ ਆਪਾਂ ਪਿਓਰ ਜਿਹੜੇ ਆਪਣੇ ਪੂਰੇ ਇਸ ਵਿੱਚ ਵਲ ਪਾਵਾਂਗੇ। ਇਸ ਪੱਗ ਵਿੱਚ ਆਪਾਂ ਜਿਹੜੇ ਦੋਨੀ ਸਾਈਡ ਜਿਹੜੇ ਆਪਣੇ ਵਾਲ ਹੋਣਗੇ ਤੇ ਜਿਹੜਾ ਆਪਾਂ ਪਹਿਲਾਂ ਲਾਉਣਾ ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪੂਣੀ ਦਾ ਖੋਲ੍ਹਾ ਥੱਲੇ ਕਰਨ ਤੋਂ ਪੰਦਰਾਂ ਉੱਤੇ ਰੱਖ ਕੇ ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਵਾਲ ਇਕੱਠੇ ਕਰਨੇ ਹਨ। ਦੋਵੇਂ ਪੱਲਿਆਂ ਵਿੱਚ ਜਿਹੜੇ ਵੀ ਨੋਕ ਤੋਂ ਜਿਹੜੇ ਵਾਲ ਸੈੱਟ ਕਰਕੇ ਤੇ ਅੱਖ ਲਵੋਂ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਨੂੰ ਵੀ ਆਪਾਂ ਸੈੱਟ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਤੇ ਉਸ ਵਿੱਚ ਜਿਹੜੇ ਆਪਾਂ ਵਾਲ ਪਾ ਕੇ ਜਿਹੜਾ ਲੜ ਨੂੰ ਲਗਾ ਲੈਣਾ ਹੈ ਤੇ ਆਪਣੀ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਲਗਾਉਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਨੂੰ ਲੜ ਨੂੰ ਬਾਅਦ ਤੋਂ ਪਿੱਛੇ ਕਰਕੇ ਪੂਣੀ ਦਾ ਖੋਲ੍ਹਾ ਥੱਲੇ ਰੱਖਣਾ ਤੇ ਬੰਦ ਬਾਅਦ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਦੋ ਪਹਿਲੇ ਪੱਲੇ ਤੇ ਦੂਜੇ ਪੱਲੇ ਨੂੰ ਆਪਾਂ ਬਰਾਬਰ ਰੱਖ ਲੈਣਾ ਹੈ। ਬਰਾਬਰ ਰੱਖ ਕੇ ਤੇ ਦੂਜੇ ਪੱਲੇ ਨੂੰ ਆਪਾਂ ਜ਼ਿਆਦਾ ਖੋਲਾਂਗੇ ਤੇ ਪਹਿਲੇ ਪੱਲੇ ਨੂੰ ਆਪਾਂ ਘੱਟ ਖੋਲ੍ਹ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਟ ਕਰਕੇ ਉਸ ਵਿੱਚ ਜਿਹੜੇ ਆਪਾਂ ਵਾਲ ਪਾ ਲੈਣੇ ਹਨ। ਜਿਹੜੇ ਵਾਲ ਨੇ ਤੁਸੀਂ ਉੱਤੋਂ ਜਾਂ ਥੱਲਿਓਂ ਪਾਉਣੇ ਸ਼ੁਰੂ ਕਰ ਸਕਦੇ ਹੋ ਤੇ ਚੰਗੀ ਤਰ੍ਹਾਂ ਆਪਣੇ ਜਿਹੜੇ ਉੱਤੋਂ ਜਿਹੜੇ ਵਾਲ ਨੇ ਉਹ ਸੈੱਟ ਕਰ ਲੈਣੇ ਹਨ ਤੇ ਉੱਤੋਂ ਲੜ ਨੂੰ ਸੈੱਟ ਕਰਕੇ ਤੇ ਜਿਹੜੇ ਆਪਣੇ ਵਾਲ ਪੈਂਦੇ ਹੋਣਗੇ ਉਹਨਾਂ ਨੂੰ ਆਪਾਂ ਲੋਟ ਕਰਕੇ ਤੇ ਚੰਗੀ ਤਰ੍ਹਾਂ ਉਂਗਲੀ ਤੋਂ ਅੰਗੂਠੇ ਨਾਲ ਜਿਹੜਾ ਲੋ ਵਾਲ ਪਾ ਲੈਣੇ ਹਨ। ਵਾਲ ਪਾ ਕੇ ਤੇ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਤੇ ਆਪਾਂ ਆਪਾਂ ਜਿਹੜਾ ਲੜ ਲਾਉਣਾ ਹੈ ਉਹਨੂੰ ਥੋੜ੍ਹਾ ਜਿਹਾ ਨੋਕ ਤੋਂ ਪਿੱਛੇ ਕਰਾਂਗੇ ਤਾਂ ਜਿਹੜੇ ਆਪਣੇ ਵਾਲ ਨੇ ਉਹ ਟਿਕੇ ਰਹਿਣ ਉੱਥੋਂ। ਤੇ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਲੜ ਨੂੰ ਪ੍ਰੈਸ ਕਰ ਲੈਣਾ, ਉੱਤੋਂ ਦੱਬ ਕੇ ਤੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਵਲ ਪਾ ਕੇ ਜਿਹੜਾ ਲੜ ਨੂੰ ਲੋਟ ਕਰਕੇ ਤੇ ਉਸ ਵਿੱਚ ਜਿਹੜੇ ਆਪਣੇ ਵਲ ਨੇ ਉਹ ਸੈੱਟ ਕਰਕੇ ਜਿਹੜੇ ਲੜ ਨੂੰ ਲੋ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਅਗਲਾ ਅਗਲਾ ਲਾਉਣਾ ਹੈ ਲੜ ਨੂੰ ਬੈਕ ਤੋਂ ਪਿੱਛੇ ਕਰ ਲੈਣਾ ਹੈ, ਪੂਣੀ ਦਾ ਖੋਲ੍ਹ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਤੋਂ ਦੂਜੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਹੈ। ਦੂਜੇ ਪੱਲੇ ਨੂੰ ਆਪਾਂ ਪੱਤ ਖੋਲਾਂਗੇ ਤੇ ਦੂਜੇ ਪੱਲੇ ਵਿੱਚ ਜਿਹੜਾ ਆਪਾਂ ਜ਼ਿਆਦਾ ਵਲ ਪਾਉਣੇ ਹਨ, ਪਹਿਲੇ ਪੱਲੇ ਵਿੱਚ ਆਪਾਂ ਜਿਹੜੇ ਘੱਟ ਵਲ ਪਾਵਾਂਗੇ ਤੇ ਚੰਗੀ ਤਰ੍ਹਾਂ ਪੂਣੀ ਸੈੱਟ ਕਰ ਲੈਣਾ, ਪੂਣੀ ਲੋਟ ਕਰਕੇ ਤੇ ਉੱਤੋਂ ਜਿਹੜੇ ਆਪਣੇ ਵਲ ਨੇ ਉਹ ਸਟ ਪਾਉਣੇ ਸਟਾਰਟ ਕਰਨੇ ਹਨ। ਤੇ ਉੱਤੋਂ ਜਿਹੜਾ ਆਪਾਂ ਉਹ ਵੀ ਲੜ ਦੂਜਾ ਲੜ ਵੀ ਆਪਾਂ ਸੈੱਟ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਆਪਾਂ ਵਲ ਪਾ ਲੈਣੇ ਹਨ। ਵਲ ਪਾ ਕੇ ਤੇ ਲੋਟ ਕਰਕੇ ਜਿਹੜੇ ਆਪਣੇ ਸੰਘਣੇ ਵਾਲ ਕਰਕੇ ਤੇ ਥੋੜ੍ਹੇ ਆਪਾਂ ਜਿਹੜੇ ਵਲ ਪਾਏ ਨੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਤੇ ਉਸ ਨੂੰ ਉਹਨਾਂ ਵਾਲਾਂ ਨੂੰ ਚੱਕ ਕੇ ਤੇ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ ਉੱਥੇ ਆਪਾਂ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲਾਉਣਾ ਲੜ ਨੂੰ ਬੈਕ ਤੋਂ ਪਿੱਛੇ ਕਰਕੇ ਪੂਣੀ ਨਾਲ ਖੋਲ੍ਹਦਾ ਥੱਲੇ ਰੱਖ ਲੈਣਾ ਤੇ ਬੰਦਾ ਪਾਸਾ ਉੱਤੇ ਰੱਖ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਤੇ ਆਪਣੇ ਵਾਲ ਵਾਲ ਵੀ ਜਿਹੜੇ ਆਪਾਂ ਨਾਲ ਦੀ ਨਾਲ ਸੈੱਟ ਕਰੀ ਜਾਣੀ ਹੈ ਤੇ pagg ਵੀ ਜਿਹੜੀ ਆਪਾਂ ਨਾਲ ਦੀ ਨਾਲ ਸੈੱਟ ਕਰੀ ਜਾਣੀ ਹੈ। ਤੁਸੀਂ ਜਿਹੜੇ ਆਪਣੇ ਵਾਲ ਵਧਾਉਣ ਲਈ ਸੂਈ ਜਾਂ pagg ਪੈਨ ਵਰਤ ਸਕਦੇ ਹੋ। ਜੇ ਤੁਹਾਨੂੰ ਸੂਈ ਜਾਂ pagg ਪੈਨ ਨਹੀਂ ਫੇਰਨਾ ਆਉਂਦਾ ਤਾਂ ਕਿਰਪਾ ਕਰਕੇ ਜਿਹੜੇ ਆਪਣਾ ਬਾਜ ਹੀ ਫੇਰ ਲਿਓ ਤੁਸੀਂ, ਕਿਉਂਕਿ ਜੇ ਤੁਹਾਨੂੰ ਸੂਈ ਜਾਂ pagg ਪੈਨ ਨਹੀਂ ਫੇਰਨਾ ਆਉਂਦਾ ਤਾਂ ਤੁਸੀਂ ਜਿਹੜੀ ਆਪਣੀ ਪੱਗ 'ਚ ਟੋਕ ਲਗਾ ਸਕਦੇ ਹੋ।
ਅਤੇ ਫਿਰ ਆਪਾਂ ਜਿਹੜੇ ਸੂਈ ਨਾਲ ਪੱਗ ਬੰਨ੍ਹਦੇ ਜਾਂ ਤੁਸੀਂ ਬਾਂਹ ਨਾਲ ਜਿਹੜੇ ਆਪਣੇ ਵਲ ਨੇ ਉਹ ਵਧਾ ਲੈਣੇ ਹਨ ਅਤੇ ਚੰਗੀ ਤਰ੍ਹਾਂ ਵਲ ਸੈੱਟ ਕਰਕੇ ਅਤੇ ਉੱਤੋਂ ਜਿਹੜੇ ਨੋਕ ਤੋਂ ਵੀ ਜਿਹੜੇ ਆਪਣੇ ਵਲ ਨੇ ਉਹ ਲੋਟ ਕਰ ਲੈਣੇ ਹਨ ਅਤੇ ਜਿੱਥੇ ਕਿਤੇ ਵਲ ਘੱਟ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਜਾਂ ਸੂਈ ਜਾਂ ਪੱਗ ਪਿੰਨ ਫੇਰ ਕੇ ਜਿਹੜੇ ਆਪਣੇ ਵਲ ਨੇ ਉਹ ਸੰਘਣੇ ਕਰ ਲੈਣੇ ਹਨ। ਜਿਹੜਾ ਆਪਾਂ ਅਗਲਾ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੋਲ੍ਹਦਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਅਤੇ ਦੋ ਹੀ ਪੱਲੇ ਆਪਾਂ ਜਿਹੜੇ ਇਕੱਠੇ ਕਰਕੇ ਅਤੇ ਉਹਨਾਂ ਵਿੱਚ ਜਿਹੜੇ ਆਪਾਂ ਵਲ ਪਾਉਣੇ ਹਨ। ਅਤੇ ਥੱਲੇ ਪੱਲੇ ਵਿੱਚ ਜਿਹੜੇ ਆਪਾਂ ਪਹਿਲੇ ਜ਼ਿਆਦਾ ਵਲ ਪਾਵਾਂਗੇ ਅਤੇ ਉੱਤਲੇ ਪੱਲੇ ਵਿੱਚ ਆਪਾਂ ਜਿਹੜੇ ਘੱਟ ਵਲ ਪਾ ਕੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰਕੇ ਜਿਹੜਾ ਖੋਲ੍ਹ ਕੇ ਥੋੜ੍ਹਾ ਜਿਹਾ ਆਪਾਂ ਜਿਹੜਾ ਲੜ ਨੂੰ ਖੋਲ੍ਹਣਾ ਹੈ ਅਤੇ ਉੱਤੋਂ ਜਾਂ ਤੁਸੀਂ ਥੱਲੇ ਜਾਂ ਉੱਤੋਂ ਵਲ ਜਿਹੜੇ ਆਪਣੇ ਪਾਉਣੇ ਸਟਾਰਟ ਕਰ ਸਕਦੇ ਹੋ। ਅਤੇ ਚੰਗੀ ਤਰ੍ਹਾਂ ਜਿਹੜੇ ਉਂਗਲੀ ਦੇ ਅੰਗੂਠੇ ਨਾਲ ਆਪਾਂ ਜਿਹੜੇ ਵਲ ਨੇ ਉਹ ਇਕੱਠੇ ਕਰਨੇ ਹਨ ਅਤੇ ਥੱਲੜੇ ਪੱਲੇ ਦੇ ਵੀ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰਕੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰ ਲੈਣਾ ਅਤੇ ਲੋਟ ਕਰਕੇ ਅਤੇ ਥੋੜ੍ਹਾ ਜਿਹਾ ਆਪਾਂ ਲੜ ਨੂੰ ਚੱਕਾਂਗੇ, ਚੱਕ ਕੇ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਅਤੇ ਫਿਰ ਉਸਨੂੰ ਸੈੱਟ ਕਰਕੇ ਜਿਹੜਾ ਆਪਾਂ ਉਹਦੇ ਵਿੱਚ ਜਿਹੜੇ ਵਲ ਪਾਏ ਸੀ ਉਹਨਾਂ ਨੂੰ ਲੋਟ ਕਰਕੇ ਅਤੇ ਆਪਣੀ ਨੋਕ ਸੈੱਟ ਕਰਕੇ ਅਤੇ ਫਿਰ ਆਪਾਂ ਜਿਹੜਾ ਲੜ ਨੂੰ ਲਗਾ ਦੇਣਾ ਹੈ। ਅਤੇ ਚੰਗੀ ਤਰ੍ਹਾਂ ਆਪਣੀ ਪੱਗ ਨੂੰ ਜਿਹੜਾ ਆਪਾਂ ਸੈੱਟ ਕਰਕੇ ਜਿਹੜਾ ਲੜ ਲਗਾਉਣਾ ਹੈ ਅਤੇ ਹੁਣ ਜਿਹੜੇ ਆਪਣੇ ਉੱਤੇ ਲੜ ਲਾਏ ਸੀ ਉਹਨਾਂ ਨੂੰ ਵੀ ਆਪਾਂ ਸੈੱਟ ਕਰ ਲੈਣਾ ਹੈ। ਅਤੇ ਚੰਗੀ ਤਰ੍ਹਾਂ ਉੱਤਲੇ ਲੜੇ ਸੈੱਟ ਕਰ ਲੈਣੀ ਹੈ ਅਤੇ ਆਪਣੀ ਨੋਕ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ ਅਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ ਉੱਥੇ ਆਪਾਂ ਜਿਹੜੇ ਆਪਣੇ ਵਾਲ ਨੇ ਉਹ ਵਧਾਉਣੇ ਹਨ। ਅਤੇ ਜੇ ਕੋਈ ਵਾਲ ਢਿੱਲਾ ਹੋਊਗਾ ਉਸ ਨੂੰ ਵੀ ਆਪਾਂ ਜਿਹੜਾ ਸੂਈ ਜਾਂ ਪੱਗ ਪਿੰਨ ਫੇਰ ਕੇ ਜਿਹੜੇ ਆਪਾਂ ਜਾਂ ਆਪਣਾ ਬਾਜ ਫੇਰ ਕੇ ਆਪਣੇ ਜਿਹੜੇ ਵਾਲ ਨੇ ਉਹ ਟਾਈਟ ਕਰਨੇ ਹਨ ਅਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ ਉੱਥੇ ਵੀ ਆਪਾਂ ਇਸੇ ਤਰੀਕੇ ਨਾਲ ਜਿਹੜੇ ਆਪਣੇ ਵਾਲ ਨੇ ਉਹ ਵਧਾ ਲੈਣੇ ਹਨ। ਜਿਹੜਾ ਆਪਾਂ ਅਗਲਾ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੋਲ੍ਹ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਜਿਹੜਾ ਦੂਜੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਅਤੇ ਪਹਿਲੇ ਪੱਲੇ ਨੂੰ ਆਪਾਂ ਥੋੜ੍ਹਾ ਜਿਹਾ ਖੋਲ੍ਹਾਂਗੇ, ਘੱਟ ਖੋਲ੍ਹ ਲੈਣਾ ਹੈ ਅਤੇ ਉਹਦੇ ਵਿੱਚ ਜਿਹੜੇ ਆਪਾਂ ਵਾਲ ਨੇ ਉਹ ਪਾਉਣੇ ਹਨ। ਜਿਹੜੇ ਵੀ ਸਾਡੇ ਯੂਟਿਊਬ ਚੈਨਲ ਤੋਂ ਨਵੇਂ ਹਨ ਉਹ ਸਾਡੇ ਯੂਟਿਊਬ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ ਫੇਸਬੁੱਕ ਪੇਜ 'ਤੇ ਨਵੇਂ ਹਨ ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਉਹਨਾਂ ਜਿਹੜੇ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਟ ਕਰ ਲੈਣਾ ਹੈ ਅਤੇ ਉੱਤੋਂ ਜਿਹੜਾ ਲੜ ਨੂੰ ਲੋਟ ਕਰਕੇ ਅਤੇ ਆਪਾਂ ਉੱਤੋਂ ਜਿਹੜੇ ਆਪਣੇ ਪਹਿਲੇ ਪੱਲੇ ਵਿੱਚ ਜਿਹੜੇ ਆਪਾਂ ਵਲ ਪਾਉਣੇ ਸਟਾਰਟ ਕਰਨੇ ਹਨ। ਵਲ ਪਾ ਕੇ ਚੰਗੀ ਤਰ੍ਹਾਂ ਉਂਗਲੀ ਦੇ ਅੰਗੂਠੇ ਨਾਲ ਅਤੇ ਥੱਲੇਲੇ ਪੱਲੇ ਵਿੱਚ ਜਿਹੜੇ ਆਪਾਂ ਵਲ ਨੇ ਇਕੱਠੇ ਕਰ ਲੈਣੇ ਹਨ ਅਤੇ ਇਕੱਠੇ ਕਰਕੇ ਲੋਟ ਕਰਕੇ ਜਿਹੜਾ ਆਪਾਂ ਲੜ ਨੂੰ ਅਤੇ ਚੰਗੀ ਤਰ੍ਹਾਂ ਉੱਤੋਂ ਵੀ ਜਿਹੜਾ ਲੜ ਨੂੰ ਲੋਟ ਕਰ ਲੈਣਾ ਹੈ। ਲੋਟ ਕਰਕੇ ਅਤੇ ਆਪਾਂ ਜਿੱਥੇ ਆਪਾਂ ਚੌਥਾ ਲੜ ਲਗਾਇਆ ਸੀ ਉੱਥੇ ਆਪਾਂ ਪੰਜਵਾਂ ਲੜ ਲੋਟ ਕਰਕੇ ਅਤੇ ਉਹਦੇ ਵਿੱਚ ਚੰਗੀ ਤਰ੍ਹਾਂ ਵਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ।
ਅਤੇ ਨੋਕ ਜਿਹੜੀ ਆਪਾਂ ਉੱਥੋਂ ਨੋਕ ਤੋਂ ਆਪਾਂ ਜਿਹੜਾ ਹਲਕਾ ਜਿਹਾ ਪ੍ਰੈਸ ਕਰਕੇ ਅਤੇ ਲੜ ਨੂੰ ਲਾ ਲੈਣਾ ਹੈ ਅਤੇ ਫਿਰ ਬਾਅਦ ਵਿੱਚ ਆਪਾਂ ਜਿਹੜਾ ਨੋਕ ਨੂੰ ਆਪਾਂ ਸੈੱਟ ਕਰਾਂਗੇ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਉੱਤਲੇ ਲੜਾਂ ਦੀ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ ਅਤੇ ਨਾਲ ਦੀ ਨਾਲ ਆਪਾਂ ਬਾਕੀ pagg ਦੀ ਵੀ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਵਾਲਾਂ ਵਾਲੀ pagg ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਤੇ ਹੁਣ ਜਿਹੜੇ ਆਪਾਂ ਵਾਲ ਨੇ ਉਹ ਵਧਾਉਣੇ ਹਨ, ਜਿਹੜੀ ਆਪਾਂ ਪੰਜ ਪਹਿਲੇ ਪੰਜ ਲੜ ਲਏ ਆ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਹਨਾਂ ਵਿੱਚ ਜਿਹੜੇ ਆਪਾਂ ਚੰਗੀ ਤਰ੍ਹਾਂ ਵਾਲ ਪਾ ਲੈਣੇ ਹਨ। ਜੇ ਤੁਹਾਨੂੰ pagg ਬੰਨ ਨਹੀਂ ਫੇਰਨਾ ਆਉਂਦਾ, ਤੁਸੀਂ ਕਿਰਪਾ ਕਰਕੇ ਜਿਹੜੇ ਆਪਣੇ ਵਾਲ ਨਾਲ ਜਿਹੜੇ ਆਪਣੇ ਵਾਲ ਨੇ ਉਹ ਵਧਾ ਸਕਦੇ ਹੋ। ਅਤੇ ਆਪਣੀ ਨੋਕ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ, ਜਿੱਥੇ ਕਿਤੇ pagg ਜ਼ਿਆਦਾ ਨਿਕਲਦੀ ਹੋਵੇ ਉੱਥੇ ਆਪਾਂ ਥੋੜ੍ਹਾ ਜਿਹਾ ਦਬ ਦੇ ਕੇ ਜਿਹੜੀ ਆਪਣੀ pagg ਸੈੱਟ ਕਰਾਂਗੇ। ਅਤੇ ਜਿਹੜਾ pagg ਲੜਾਉਣਾ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਜਿਹੜੇ ਆਪਾਂ ਇਕੱਠੇ ਕਰ ਲੈਣੇ ਹਨ। ਇਕੱਠੇ ਕਰਕੇ ਅਤੇ ਆਪਣੇ ਜਿੱਥੋਂ ਆਪਾਂ ਛੇਵਾਂ ਲੜ ਫੋਲਡ ਕਰਨਾ ਉੱਥੇ ਆਪਾਂ ਜਿਹੜੇ ਵਲ ਪਾਉਣੇ ਹਨ। ਆਪਾਂ ਜਿਹੜਾ ਛੇਵਾਂ ਲੜ ਲਾਉਣਾ ਹੈ ਉਹ ਆਪਾਂ ਬੜਾ ਵਾਲਾ ਲਾਵਾਂਗੇ ਅਤੇ ਆਪਾਂ ਲੜ ਨੂੰ ਥੋੜ੍ਹਾ ਜਿਹਾ ਖੋਲ੍ਹ ਲੈਣਾ ਹੈ। ਖੋਲ੍ਹ ਕੇ ਅਤੇ ਉੱਤੇ ਜਿਹੜੇ ਆਪਾਂ ਪਹਿਲੇ ਪੱਲੇ ਵਿੱਚ ਜਿਹੜੇ ਵਲ ਪਾਉਣੇ ਹਨ ਅਤੇ ਪਹਿਲੇ ਪੱਲੇ ਨੂੰ ਉੱਤੇ ਰੱਖਾਂਗੇ, ਥੱਲੇ ਦੂਜੇ ਪੱਲੇ ਨੂੰ ਆਪਾਂ ਜ਼ਿਆਦਾ ਖੋਲ੍ਹ ਕੇ ਜਿਹੜੇ ਉਸ ਵਿੱਚ ਜਿਹੜਾ ਆਪਾਂ ਵਲ ਪਾ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਅਤੇ ਆਪਣੀ ਨੋਕ ਜਿਹੜੀ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਨੱਕ ਦੀ ਵਿੱਚ ਆਪਾਂ ਜਿਹੜਾ ਲੜ ਨੂੰ ਲੋਟ ਕਰਕੇ ਲਗਾਉਣਾ ਅਤੇ ਜਿਹੜੇ ਆਪਾਂ ਵਲ ਪਾ ਲਏ ਹਨ ਹੁਣ ਉਹਨਾਂ ਨੂੰ ਵਲਾਂ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਟ ਕਰ ਲੈਣਾ ਹੈ। ਅਤੇ ਲੋਟ ਕਰਕੇ ਆਪਾਂ ਹਲਕਾ ਜਿਹਾ ਚੱਕ ਕੇ ਜਿਹੜਾ ਲੜ ਨੂੰ ਆਪਣੇ ਵਲ ਪਾ ਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਅਤੇ ਆਪਾਂ ਥੋੜ੍ਹਾ ਜਿਹਾ ਦਬ ਦੇ ਕੇ ਜਿਹੜਾ ਆਪਣੇ ਸ਼ੇਪ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਲੈਣਾ ਹੈ। ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਅਤੇ ਜਿੱਥੇ ਕਿਤੇ ਵਲ ਘੱਟ ਹੋਣਗੇ ਉੱਥੇ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਲ ਨੇ ਉਹ ਵਧਾ ਵਧਾ ਲੈਣੇ ਹਨ। ਅਤੇ ਆਪਣੀ ਨੋਕ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ ਅਤੇ ਆਪਣੀ ਸ਼ੇਪ ਆ ਜਿਹੜੀ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਹੁਣ ਜਿਹੜੇ ਆਪਾਂ ਲੜ ਲਾਏ ਨੇ ਉਹਨਾਂ ਵਿੱਚ ਆਪਾਂ ਜਿਹੜੇ ਵਲ ਵਲ ਵਧਾਵਾਂਗੇ। ਅਤੇ ਅਤੇ ਜਿਹੜਾ ਆਪਾਂ ਛੇਵਾਂ ਲੜ ਲਾਇਆ ਉਹਦੇ ਉੱਤੇ ਜਿਹੜੇ ਵਲ ਹੋਣਗੇ ਉਸ ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੰਘਣੇ ਕਰ ਲੈਣਾ ਹੈ ਅਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਚੰਗੀ ਤਰ੍ਹਾਂ ਜਿਹੜੇ ਆਪਾਂ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ। ਅਤੇ ਲੋਟ ਕਰਕੇ ਜਿਹੜਾ ਆਪਾਂ ਚੰਗੀ ਤਰ੍ਹਾਂ ਲੜ ਨੂੰ ਲੋਟ ਕਰ ਲੈਣਾ, ਜਦ ਆਪਣੀ pagg ਦੀ ਬਾਕੀ pagg ਦੀ ਸੈਟਿੰਗ ਕਰ ਲੈਣੀ ਅਤੇ ਸ਼ੇਪ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ ਤੇ ਆਪਾਂ ਵਾਲ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਵਧਾਉਣੇ ਹਨ ਅਤੇ ਚੰਗੀ ਤਰ੍ਹਾਂ ਆਪਣੇ ਜਿਹੜੇ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ।
ਤੇ ਆਪਣੀ ਨੋਕ ਆ ਜਿਹੜੀ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਆਪਾਂ ਇਸ ਵੀਡੀਓ ਵਿੱਚ ਜਿਹੜਾ ਕਲਗੀ ਲੜ ਲਗਾਵਾਂਗੇ, ਉਹ ਵੀ ਆਪਾਂ ਜਿਹੜਾ ਵਲਾਂ ਵਾਲਾ ਲਗਾਵਾਂਗੇ। ਤੇ ਜਿਹੜਾ ਆਪਾਂ ਪੱਗ ਪਿੰਨ ਲਾਉਣਾ ਨੱਕ ਦੀ, ਜਿਹਦੇ ਵਿੱਚ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ। ਤੇ ਲੜ ਨੂੰ ਅੱਧਾ ਤੋਂ ਅੱਧਾ ਥੱਲੇ ਫੋਲਡ ਕਰਕੇ ਉਸ ਵਿੱਚ ਜਿਹੜੇ ਆਪਾਂ ਵਲ ਪਾਉਣੇ ਹਨ ਤੇ ਚੰਗੀ ਤਰ੍ਹਾਂ ਲੜ ਨੂੰ ਲੋਟ ਕਰ ਲੈਣਾ ਹੈ। ਲੋਟ ਕਰਕੇ ਬੈਕ ਤੋਂ ਲਿਆ ਕੇ ਚੌੜਾਈ, ਬੈਕ ਤੋਂ ਲੜ ਨੂੰ ਚੌੜਾਈ ਤੋਂ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਤੇ ਪਹਿਲਾਂ ਆਪਾਂ ਉਸ ਵਿੱਚ ਆਪਾਂ ਥੋੜ੍ਹੇ ਜਿਹੇ ਵਲ ਪਾਵਾਂਗੇ। ਵਲ ਪਾ ਕੇ ਚੰਗੀ ਤਰ੍ਹਾਂ ਲੜ ਨੂੰ ਫੈਲਾ ਲੈਣਾ ਹੈ। ਫੈਲਾ ਕੇ ਤੇ ਫਿਰ ਉਸ ਵਿੱਚ ਜਿਹੜੇ ਵਲ ਪਾ ਕੇ ਫਿਰ ਚੰਗੀ ਤਰ੍ਹਾਂ ਲੜ ਨੂੰ ਪ੍ਰੈਸ ਕਰਕੇ ਤੇ ਅੱਖ ਲਓ ਆਪਾਂ ਜਿਹੜਾ ਸੈੱਟ ਕਰ ਲੈਣਾ ਹੈ ਲੜ ਨੂੰ। ਤੇ ਉਤਲੇ ਲੜਾਂ ਨੂੰ ਵੀ ਉਤਲੇ ਲੜਾਂ ਨੂੰ ਵੀ ਆਪਾਂ ਸੈੱਟ ਕਰ ਲੈਣਾ ਹੈ। ਤੇ ਚੰਗੀ ਤਰ੍ਹਾਂ ਆਪਾਂ ਉਸ ਵਿੱਚ ਵਲ ਪਾ ਲੈਣੇ ਆ। ਵਲ ਪਾ ਕੇ ਤੇ ਜਿੱਥੇ ਕਿਤੇ ਵਲ ਘੱਟ ਹੋਣਗੇ, ਉੱਥੇ ਆਪਾਂ ਬਾਅਦ ਵਿੱਚ ਜਿਹੜਾ ਆਪਣੇ ਵਲ ਵਧਾ ਲੈਣੇ ਹਨ। ਤੇ ਪੱਗ ਪੈਂਦੇ ਥੱਲੇ ਰੱਖ ਕੇ ਲੜ ਨੂੰ ਤੇ ਫਰੰਟ ਵੱਲ ਨੂੰ ਮੋੜ ਦੇਣਾ। ਜਿੰਨੀ ਤੁਸੀਂ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ, ਉਨੀ ਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਦੱਬ ਦੇਣਾ ਹੈ। ਤੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਇੱਕ ਪਾਸੇ ਪਹਿਲਾਂ ਦੱਬ ਕੇ ਫਿਰ ਗਾਂਹ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਕੇ ਦੱਬ ਦੇਣਾ ਹੈ। ਤੇ ਆਪਣੀ ਜਿਹੜੀ ਸ਼ੇਪ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਹੁਣ ਜਿੱਥੇ ਕਿਤੇ ਵਾਲ ਘੱਟ ਹੋਣਗੇ, ਉੱਥੇ ਆਪਾਂ ਸੂਈਆਂ ਪੱਗ ਪੈਣ ਨਾਲ ਜਿਹੜੇ ਆਪਣੇ ਵਾਲ ਨੇ ਉਹ ਵਧਾ ਲੈਣੇ ਹਨ। ਤੇ ਆਪਣੀ ਨੋਕ ਵੀ ਜਿਹੜੀ ਸੈੱਟ ਕਰ ਲੈਣੀ ਹੈ। ਤੇ ਆਪਣੀ ਜਿਹੜੀ ਹੁਣ ਪੱਗ ਉਹ ਹਾਫ ਕੰਪਲੀਟ ਹੋ ਚੁੱਕੀ ਹੈ। ਤੇ ਹੁਣ ਆਪਣਾ ਬਸ ਸਿਰ ਜਿਹੜਾ ਸਿਰ ਕਵਰ ਕਰਨ ਤੋਂ ਰਹਿ ਗਿਆ ਹੈ। ਤੇ ਬਾਕੀ ਲੜ ਦੀ ਬਾਕੀ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਤੇ ਉਤਲੇ ਲੜਾਂ ਦੀ ਵੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਜਿਹੜਾ ਹੁਣ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚ ਲੈਣਾ। ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਫੈਲਾ ਕੇ ਇੱਕ ਵਾਰ ਫੇਰ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਉਹ ਕਵਰ ਟਾਈਟ ਹੋ ਸਕੇ, ਟਾਈਟ ਕਵਰ ਹੋ ਸਕੇ। ਤੇ ਚਾਰੇ ਪਾਸੇ ਵਾਲ ਨਾਲ ਕਵਰ ਕਰ ਲੈਣਾ ਹੈ ਸਿਰ ਨੂੰ। ਤੇ ਚਾਰੇ ਪਾਸੇ ਫੈਲਾ ਕੇ ਤੇ ਮੂਹਰੇ ਇੱਕ ਗੱਲ ਦਾ ਧਿਆਨ ਰੱਖੋ ਵੀ ਜਿਹੜਾ ਆਪਾਂ ਪਹਿਲਾਂ ਲਾਇਆ ਉਹਨੂੰ ਉਹ ਜ਼ਿਆਦਾ ਖਿ- ਖਿੱਚਿਆ ਨਾ ਜਾਵੇ ਤੇ ਉਹ ਫਰੰਟ ਤੋਂ ਖਿੱਚ ਖਿਸਕ ਜਾਵੇਗਾ। ਜਿਹੜਾ ਆਪਾਂ ਪੈਰਾਂ ਲਾਉਣਾ ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ ਤੇ ਚੰਗੀ ਤਰ੍ਹਾਂ ਚਾਰੇ ਪਾਸੇ ਵਾਲ ਨਾਲ ਸਿਰ ਕਵਰ ਕਰ ਲੈਣਾ ਹੈ। ਤੇ ਨੋਕ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।